ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਆਸਾ ਮਹੱਲਾ ਤੀਜਾ, ਅਸ਼ਟਪਦੀਆ, ਘਰ ਅਠਵਾ ਕਾਫੀ। ਗੁਰ ਤੇ ਸਾਂਤ ਊਪਜੈ, ਜਿਨ ਤ੍ਰਿਸ਼ਨਾ ਅਗਨ ਬੁਝਾਈ।
ਬੁਝਾਈ ਪੋਲਾ।
ਗੁਰ ਤੇ ਨਾਮ ਪਾਈਐ, ਵੱਡੀ ਵਡਿਆਈ। ਏਕੋ ਨਾਮ ਚੇਤ ਮੇਰੇ ਭਾਈ, ਜਗ ਜਲੰਦਾ ਦੇਖ ਕੈ।
ਜਗਤ।
ਜਗਤ ਜਲੰਦਾ ਦੇਖ ਕੈ, ਭਜ ਪਏ ਸਰਣਾਈ। ਰਹਾਉ।
ਭੱਜ ਕਸ ਕੇ ਬੋਲਣਾ ਹੈ, ਭੱਜ ਪਏ ਸਰਣ ਆਈ।
ਗੁਰ ਤੇ ਗਿਆਨ ਊਪਜੈ, ਮਹਾ ਤਤ ਵਿਚਾਰਾ। ਗੁਰ ਤੇ ਘਰ ਦਰ ਪਾਇਆ, ਭਗਤੀ ਭਰੇ ਭੰਡਾਰਾ।
ਪਾਇਆ ਇਉਂ ਨਹੀਂ ਕਹਿਣਾ, ਪਾਇਆ।
ਗੁਰਮੁਖ ਨਾਮ ਧਿਆਈਐ, ਬੂਝੈ ਵਿਚਾਰਾ। ਗੁਰਮੁਖ ਭਗਤ ਸਲਾਹ ਹੈ, ਅੰਤਰ ਸ਼ਬਦ ਅਪਾਰਾ।
ਦੋਵੇਂ ਹਾਹੇ ਬੋਲਨੇ ਹਨ। ਗੁਰਮੁਖ ਭਗਤ ਸਲਾਹ ਹੈ, ਅੰਤਰ ਸ਼ਬਦ ਅਪਾਰਾ। ਆਮ ਪਾਠੀ ਸਿੰਘ ਨਾ ਜਦੋਂ ਚਾਲ ਨਾਲ ਪੜਦੇ ਹੁੰਦੇ ਆ, ਉਦੋਂ ਐ ਆਪਣੀ ਆਵਾਜ਼ ਵਿੱਚ ਪਾਈਆ ਜਾਈਆ ਐ ਬੋਲ ਜਾਂਦੇ ਨੇ, ਇਸ ਕਰਕੇ ਇਹ ਸ਼ੁੱਧ ਉਚਾਰਨ ਨਹੀਂ ਹੈ।
ਗੁਰਮੁਖ ਸੂਖ ਊਪਜੈ, ਦੁਖ ਕਦੇ ਨਾ ਹੋਈ। ਗੁਰਮੁਖ ਹਉਮੈ ਮਾਰੀਐ, ਮਨ ਨਿਰਮਲ ਹੋਈ। ਸਤਿਗੁਰ ਮਿਲਿਐ ਆਪ ਗਿਆ, ਤ੍ਰਿਭਾਵਨ ਸੋਝੀ ਪਾਈ। ਨਿਰਮਲ ਜੋਤ ਪਸਰ ਰਹੀ, ਜੋਤੀ ਜੋਤ ਮਿਲਾਈ। ਪੂਰਾ ਗੁਰ ਸਮਝਾਇਆ।
ਪੂਰਾ ਗੁਰ ਸਮਝਾਇਆ, ਗੁਰ ਸਮਝਾਇਆ ਨਹੀਂ ਕਹਿਣਾ, ਪੂਰਾ ਗੁਰ ਸਮਝਾਇਆ।
ਪੂਰਾ ਗੁਰ ਸਮਝਾਇਆ, ਮਤ ਊਤਮ ਹੋਈ। ਅੰਤਰ ਸੀਤਲ ਸਾਂਤ ਹੋਇ, ਨਾਮੇ ਸੁਖ ਹੋਈ। ਪੂਰਾ ਸਤਿਗੁਰ ਤਾਂ ਮਿਲੈ, ਜਾਂ ਨਦਰ ਕਰੇ। ਕਿਲ ਵਿਖ ਪਾਪ ਸਭ ਕੱਟੀਐ, ਫਿਰ ਦੁੱਖ ਬਿਗਨ ਨਾ ਹੋਈ।
ਫਿਰ ਦੁੱਖ ਵਿਘਨ ਨਾ ਹੋਈ।
ਆਪਣਾ ਹੱਥ ਵਡਿਆਈਆ, ਦੇ ਨਾਮੇ ਲਾਏ। ਨਾਨਕ ਨਾਮ ਨਿਧਾਨ ਮਨ ਵਸਿਆ, ਵਡਿਆਈ ਪਾਏ। ਵਾਹਿਗੁਰੂ ਜੀ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਕਾ ਖਾਲਸਾ,
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।